ਜਾਗਰਣ ਦੇ ਵਿੱਚ ਇਸ ਨੌਜਵਾਨ ਦੀ ਜਾਨ ਚਲੀ ਜਾਂਦੀ ਹੈ। ਬੇਹੱਦ ਹੀ ਮੰਦਭਾਗੀ ਆ ਘਟਨਾ ਵਾਪਰੀ ਹੈ। ਦੱਸ ਦਈਏ ਕਿ ਆ ਬੰਦਾ ਜਿਹੜਾ ਕਿ ਜਾਗਰਣ ਦੇ ਵਿੱਚ ਕੰਮ ਕਰਨ ਲਈ ਆਇਆ ਸੀਗਾ, ਸਾਊਂਡ ਦਾ ਕੰਮ ਕਰਨ ਲਈ ਆਇਆ ਸੀਗਾ, ਪਰ ਅਚਾਨਕ ਇਸ ਨੂੰ ਕਰੰਟ ਲੱਗ ਜਾਂਦਾ ਹੈ ਤੇ ਇਸ ਦੀ ਮੌਤ ਹੋ ਜਾਂਦੀ ਹੈ। ਬੇਹੱਦ ਹੀ ਮੰਦਭਾਗੀ ਆ ਘਟਨਾ ਵਾਪਰੀ ਹੈ। ਦੱਸ ਦਈਏ ਕਿ ਪਰਿਵਾਰ ਵਾਲਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਇਸ ਦਾ ਵਿਆਹਿਆ ਹੋਇਆ ਸੀਗਾ। ਦੱਸ ਦਈਏ ਕਿ ਇਹ ਨੌਜਵਾਨ ਵਿਆਹਿਆ ਹੋਇਆ ਸੀਗਾ ਤੇ ਇਸ ਦੇ ਦੋ ਜਵਾਕ ਵੀ ਸੀਗੇ, ਤਾਂ ਨਿੱਕੇ ਨਿੱਕੇ ਜਵਾਕ ਸੀਗੇ। ਮੁੰਡਾ ਜਿਹੜਾ ਕਿ ਇੱਕ 5-6 ਸਾਲਾਂ ਦਾ ਸੀਗਾ ਤੇ ਕੁੜੀ ਜਿਹੜੀ ਕਿ 14 ਸਾਲਾਂ ਦੀ ਦੱਸੀ ਜਾ ਰਹੀ ਹੈ। ਤਾਂ ਦੋ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਬੇਹੱਦ ਹੀ ਮੰਦਭਾਗੀ ਆ ਘਟਨਾ ਵਾਪਰੀ ਹੈ। ਦੱਸਦੇ ਕਿ ਪਰਿਵਾਰ ਵਾਲਿਆਂ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਕਿ ਡਿੱਗ ਚੁੱਕਿਆ ਹੈ, ਕਿਉਂਕਿ ਕਮਾਉਣ ਵਾਲਾ ਜੀ ਜੇਕਰ ਇਸ ਦੁਨੀਆ ਤੋਂ ਚਲਾ ਜਾਵੇ ਤਾਂ ਉਸ ਪਰਿਵਾਰ ਤੇ ਕੀ ਬੀਤਦੀ ਹੋਵੇਗੀ। ਬੇਹੱਦ ਹੀ ਮੰਦਭਾਗੀ ਆ ਘਟਨਾ ਵਾਪਰੀ ਇਸ ਪਰਿਵਾਰ ਦੇ ਨਾਲ। ਦੱਸਦੇ ਕਿ ਮਹਿਜ 35 ਸਾਲਾਂ ਉਮਰ ਸੀਗੀ ਇਸ ਨੌਜਵਾਨ ਦੀ, ਜੋ ਕਿ ਜਾਗਰਣ ਦੇ ਵਿੱਚ ਸਾਊਂਡ ਦਾ ਕੰਮ ਕਰਨ ਗਿਆ ਹੋਇਆ ਸੀਗਾ ਤੇ ਦੱਸਦੀ ਹੈ ਕਿ ਅਚਾਨਕ ਇਸ ਨੂੰ ਕਰੰਟ ਲੱਗ ਜਾਂਦਾ ਹੈ ਕੰਮ ਕਰਦੇ ਦੌਰਾਨ ਤੇ ਇਸ ਦੀ ਜਾਨ ਚਲੀ ਜਾਂਦੀ ਹੈ। ਦੱਸਦੀ ਹੈ ਕਿ ਜਦੋਂ ਇਸ ਨੂੰ ਕਰੰਟ ਲੱਗਦਾ ਹੈ ਤਾਂ ਹਸਪਤਾਲ ਪਹੁੰਚਾਇਆ ਜਾਂਦਾ ਹੈ। ਉੱਥੇ ਲੋਕ ਜਿਹੜੇ ਮੌਜੂਦ ਲੋਕ ਸੀਗੇ, ਉਹਨਾਂ ਦੇ ਵੱਲੋਂ ਇਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਦਰਅਸਲ ਇਹ ਮਾਮਲਾ ਮਾਛੀਵਾੜਾ ਤੋਂ ਸਾਹਮਣੇ ਆਇਆ, ਜਿੱਥੇ ਕਿ ਮਾਛੀਵਾੜਾ ਦੇ ਵਿੱਚ ਇੱਕ ਜਾਗਰਣ ਜਿਹੜਾ ਕਿ ਕਰਵਾਇਆ ਜਾ ਰਿਹਾ ਸੀਗਾ, ਕ੍ਰਿਸ਼ਨਾ ਸੇਵਾ ਦਲ ਦੇ ਵੱਲੋਂ ਇੱਕ ਜਾਗਰਣ ਕਰਵਾਇਆ ਜਾ ਰਿਹਾ ਸੀਗਾ ਤੇ ਜਾਗਰਣ ਦੇ ਵਿੱਚ ਸਾਊਂਡ ਦਾ ਕੰਮ ਕਰਨ ਲਈ ਆਇਆ ਸੀਗਾ ਇਹ ਨੌਜਵਾਨ ਤੇ ਇਸ ਨੂੰ ਕਰੰਟ ਲੱਗ ਜਾਂਦੀ ਹੈ ਤੇ ਇਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਜਿਹੜਾ ਕਿ ਇਸ ਦੀ ਪਛਾਣ ਜਿਹੜੇ ਕਿ ਕੁਲਦੀਪ ਸਿੰਘ, ਜੋ ਕਿ ਇਸ ਦੀ ਉਮਰ 35 ਸਾਲ, ਵਾਸੀ ਅਮਰਾਲਾ ਖਮਾਣੋ ਦੇ ਵਜੋਂ ਹੋਈ ਹੈ, ਜੋ ਕਿ ਵਿਆਹਿਆ ਹੋਇਆ ਸੀਗਾ ਤੇ ਇਸ ਦੇ ਦੋ ਛੋਟੇ-ਛੋਟੇ ਬੱਚੇ ਵੀ ਸੀਗੇ। ਤਾਂ ਬੇਹੱਦ ਹੀ ਮੰਦਭਾਗੀ ਆ ਘਟਨਾ ਵਾਪਰੀ ਹੈ। ਦੱਸ ਦਈਏ ਕਿ ਇਹ ਮਾਮਲਾ ਮਾਛੀਵਾੜਾ ਸਾਹਮਣੇ ਆਇਆ, ਜਿੱਥੇ ਕਿ ਜਾਗਰਣ ਦੇ ਦੌਰਾਨ ਕੰਮ ਕਰਦੇ ਵਕਤ ਇਸ ਨੌਜਵਾਨ ਦੀ ਜਾਨ ਚਲੀ ਜਾਂਦੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਸਰਕਾਰ ਨੂੰ ਗੁਹਾਰ ਲਗਾਈ ਜਾ ਰਹੀ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਿ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਬੇਹੱਦ ਹੀ ਗਰੀਬ ਪਰਿਵਾਰ ਸੀਗਾ ਤੇ ਹੁਣ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਕਿ ਡਿੱਗ ਚੁੱਕਿਆ ਹੈ, ਕਿਉਂਕਿ ਦੋ ਛੋਟੇ ਛੋਟੇ ਮਾਸੂਮ ਇਸ ਦੇ ਬੱਚੇ ਸੀਗੇ, ਜਿਨ੍ਹਾਂ ਦੀ ਪੜ੍ਹਾਈ ਦਾ ਖਰਚਾ ਜਿਹੜਾ ਕਿ ਉਹ ਕਿਵੇਂ ਚੱਕਣਗੇ। ਇਸ ਲਈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਸੀ ਤਾਂ ਕਿ ਇਹਨਾਂ ਦਾ ਗੁਜ਼ਾਰਾ ਹੋ ਸਕੇ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ, ਇਹਨਾਂ ਦਾ ਸਾਰਾ ਕੁਝ ਹੋ ਸਕੇ। ਤਾਂ ਸਰਕਾਰ ਨੂੰ ਗੁਹਾਰ ਲਗਾਈ ਜਾ ਰਹੀ ਸੀਗੀ। ਤਾਂ ਬੇਹੱਦ ਹੀ ਮੰਦਭਾਗੀ ਆ ਘਟਨਾ ਵਾਪਰੀ ਇਸ ਪਰਿਵਾਰ ਦੇ ਨਾਲ।
ਵੀਰੇ, ਕੀ ਨਾਮ ਤੁਹਾਡਾ?
ਜੀ ਯੋਗਰਾਜ ਸਿੰਘ ਮੇਰੇ ਨਾਮ, ਖਮਾਣੋ ਦੇ ਰਹਿਣ ਵਾਲੇ ਜੀ।
ਕਿੱਥੇ ਦੇ ਰਹਿਣ ਕੀ ਹਾਦਸਾ ਵਾਪਰਿਆ ਸੀ ਜਿਹੜਾ ਕੱਲ੍ਹ?
ਤੇ ਸਾਡਾ ਪ੍ਰਾਹੁਣਾ ਸੀਗਾ ਜੀ, ਉਹਨਾਂ ਦਾ ਮਤਲਬ ਕਰੰਟ ਨਾਲ ਉਹ ਹੋ ਗਿਆ, ਡੈਥ ਹੋ ਗਈ ਜੀ ਉਹਨਾਂ ਦੀ।
ਕਿੰਨੀ ਉਮਰ ਸੀ?
ਉਮਰ 35 38 ਦੇ ਵਿੱਚ ਵਿੱਚ ਹੋਣੀ ਜੀ।
ਕਿੰਨੇ ਬੱਚੇ ਉਹਨਾਂ ਦੇ?
ਦੋ ਬੱਚੇ ਆ ਜੀ ਛੋਟੇ ਛੋਟੇ, ਇੱਕ 5-6 ਸਾਲ ਦਾ ਮੁੰਡਾ, 14 ਕੁ ਸਾਲ ਦੀ ਕੁੜੀ ਹੈ ਜੀ।
ਕਿੱਥੇ ਹਾਦਸਾ ਵਾਪਰਿਆ ਹੈ?
ਇਹ ਮਾਛੀਵਾੜੇ ਹੋਏ ਜੀ।
ਅੱਛਾ, ਉਹ ਕਿੱਥੇ ਦੇ ਰਹਿਣ ਵਾਲੇ ਨੇ?
ਦੁਸਹਿਰਾ ਉਹ ਅਮਰਾਲੇ ਪਿੰਡ ਦੇ ਆ ਜੀ।
ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਹਾਂਜੀ।
ਕੀ ਨਾਂ ਤੁਹਾਡਾ?
ਮੈਂ ਰਜਿੰਦਰ ਸਿੰਘ ਰਾਜਾ, ਨੰਬਰਦਾਰ ਖਮਾਣੋ।
ਹਾਂਜੀ।
ਕੁਲਦੀਪ ਸਿੰਘ ਅਮਰਾਲੇ ਤੋਂ ਕੱਲ੍ਹ ਇੱਥੇ ਕੰਮ ਕਰਨ ਵਾਸਤੇ ਆਇਆ ਸੀ, ਲੇਬਰ ਦਾ ਕੰਮ ਕਰਦੇ ਸੀ ਉਹ, ਕੋਈ ਜਾਗਰਣ ਸੀ ਉੱਥੇ, ਉਹਦੀ ਅਚਾਨਕ ਕਰੰਟ ਲੱਗਣ ਨਾਲ ਮੌਤ ਹੋ ਗਈ ਜੀ ਤੇ ਉਹਦੀ ਡੈਥ ਹੋ ਗਈ, ਮੌਤ ਹੋ ਗਈ ਉਹਦੀ।
ਹਾਂਜੀ। ਹਾਂਜੀ।
ਤੇ ਉਹਦੀ ਵੀ ਸੰਸਥਾ ਉਹਨੇ ਮਦਦ ਕੀਤੀ ਆ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਬੱਚੇ ਆ, ਛੋਟੇ ਛੋਟੇ ਬੱਚੇ ਆ ਜੀ, ਵੀ ਉਹਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਵੱਧ ਤੋਂ ਵੱਧ ਦੇ ਕੇ, ਤਾਂ ਕਿ ਪਰਿਵਾਰ ਦਾ ਕੋਈ ਭਲਾ ਹੋ ਸਕੇ ਤੇ ਬੱਚਿਆਂ ਦੀ ਪੜ੍ਹਾਈ ਦਾ ਅੱਗੇ ਜਿਹੜਾ ਚੱਲ ਸਕੇ ਕੰਮ।
ਇਹਨਾਂ ਨਾਲ ਹੁਣ ਤੁਹਾਡਾ ਕੋਈ ਗਿਲਾ ਸ਼ਿਕਵਾ?
ਸਰ, ਗਿਲਾ ਸ਼ਿਕਵਾ ਕੀ ਹੋਣਾ, ਉਹਨਾਂ ਸਾਡੀ ਮੈਂ ਕਿਹਾ ਵੀ ਇਹ ਸੰਸਥਾ ਮਦਦ ਕਰੂਗੀ ਇਹਦੀ।
ਇਹ ਸਾਡੇ ਕੋਲ ਇੱਕ ਰਾਤ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਸਮਰਾਲੇ ਤੋਂ ਵੀ ਇੱਕ ਕੁਲਦੀਪ ਸਿੰਘ ਸਨ of Balvir Singh, ਪਿੰਡ ਅਮਰਾਲਾ, ਤਹਿਸੀਲ ਤੇ ਥਾਣਾ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਇੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਬੀਤੀ ਰਾਤ ਜਾਗਰਣ ਸੀਗਾ। ਉੱਥੇ ਅਰਜਨ ਸਾਊਂਡ ਵਾਲਿਆਂ ਨਾਲ ਦਿਹਾੜੀ ਜੋਤੇ ਦਾ ਕੰਮ ਕਰਦਾ ਹੈ ਕਰੀਬ 20 ਸਾਲ ਤੋਂ। ਤੇ ਉੱਥੇ ਸਾਊਂਡ ਵਗੈਰਾ ਲਾ ਰਹੇ ਸੀ ਤੇ ਕੋਈ ਇਹਨਾਂ ਨੂੰ ਕਰੰਟ ਲੱਗਿਆ, ਜਿਸ ਨਾਲ ਉਸ ਦੀ ਫਿਰ ਮੌਤ ਹੋ ਗਈ ਹੈਗੀ ਆ, ਜਿਹਦੀ ਅਸੀਂ ਆ ਗਏ ਹੈਗੇ ਆ, ਸਾਡੇ ਕੋਲ ਮਦਈ ਆ ਗਏ ਹੈਗੇ, ਉਹਦੀ ਮਿਸਿਜ ਆਈ ਆ, ਭਰਾ ਨੇ, ਪਰਿਵਾਰ ਸਾਰਾ ਆਇਆ ਬੈਠਾ ਸਾਡੇ ਕੋਲ। ਤੇ ਉਹਦੀ ਅਸੀਂ 194 BNSS 'ਚ ਕਾਰਵਾਈ ਕਰਨ ਲੱਗੇ ਆ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਅੱਜ ਹੀ ਅਸੀਂ ਲਾਸ਼ ਜਿਹੜੀ ਆ ਪਰਿਵਾਰ ਦੇ ਹਵਾਲੇ ਕਰ ਦਾਂਗੇ ਸੰਸਕਾਰ।
ਕਿੰਨੀ ਉਮਰ ਸੀ ਮੁੰਡੇ ਦੀ?
ਇਹ ਮੁੰਡੇ ਦੀ ਉਮਰ ਕਰੀਬ 35 ਕੁ ਸਾਲ ਸੀ। ਇਹਦੇ ਦੋ ਬੱਚੇ ਨੇ, ਇੱਕ ਲੜਕਾ ਇੱਕ ਲੜਕੀ। ਲੜਕੀ 14 ਸਾਲ ਦੀ ਹੈ ਜੀ ਤੇ ਬੇਟਾ ਹੈਗਾ 7 ਸਾਲ ਦਾ। ਤੇ ਪਰਿਵਾਰ ਬੈਠਾ, ਬਾਕੀ ਕਾਰਵਾਈ ਕਰਦੇ ਆ।